ਇਹ ਗੱਡੀ ਆ ਬਾਈ ਸਿੱਧੂ ਮੂਸੇਵਾਲੇ ਦੀ ਤੇ ਅੱਜ ਸਿੱਧੂ ਮੂਸੇਵਾਲੇ ਦੀ ਬਰਸੀ ਮਨਾਈ ਜਾ ਰਹੀ ਆ ਪਿੰਡ। ਤਾਂ ਗੁਲਾਬ ਸਿੱਧੂ, ਦੇਵ ਖਰੋੜ, ਜਸਵਿੰਦਰ ਬਰਾੜ, ਬਲਕਾਰ ਨਖੀਲਾ ਤੇ ਹੋਰ ਵੀ ਕਾਫੀ ਸਿੰਗਰ ਜਿਹੜੇ ਪਹੁੰਚੇ ਆ। ਤੇ ਇਧਰਲੇ ਪਾਸੇ ਜਿਹੜੀਆਂ ਗੱਡੀਆਂ ਦੀਆਂ ਪਾਰਕਿੰਗਾਂ ਨੇ, ਇੱਕ ਪਾਰਕਿੰਗਾਂ ਨਹੀਂ, ਦੋ ਤਿੰਨ ਪਾਰਕਿੰਗਾਂ ਲਾਣੀਆਂ ਪੈ ਗਈਆਂ। ਇਸ ਵਾਰ ਇੰਨਾ ਜ਼ਿਆਦਾ ਇਕੱਠ ਹੋਇਆ ਸਿੱਧੂ ਦੀ ਬਰਸੀ ਤੇ। ਕਈ ਵੀਰਾਂ ਵੱਲੋਂ ਖੂਨਦਾਨ ਕੈਂਪ ਲਗਾਏ ਗਏ ਆ ਤੇ ਬੜੇ ਬਾਈ ਜਿਹੜੇ ਤੇ ਖੂਨ ਵੀ ਦਾਨ ਕਰ ਰਹੇ ਆ। ਤੇ ਆਜੋ ਆਪਾਂ ਉਧਰਲੇ ਪਾਸੇ ਚੱਲਦੇ ਆਂ ਜਿੱਥੇ ਬਰਸੀ ਮਨਾਈ ਜਾ ਰਹੀ ਆ ਸਿੱਧੂ ਮੂਸੇਵਾਲੇ ਦੀ। ਤੇ ਬੜੇ ਨਾਮੀ ਜਿਹੜੇ ਲੋਕ ਅੱਜ ਪਹੁੰਚੇ ਹੋਏ ਨੇ ਤੇ ਇਕੱਠ ਹੈ ਜਿਹੜਾ ਬਹੁਤ ਜ਼ਿਆਦੇ ਆ। ਅੱਜ ਦੇ ਦਿਨ ਬਾਈ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਰੁਖਸਤ ਹੋਇਆ ਸੀ। ਸਾਢੇ ਕੁ ਚਾਰ ਵਜੇ ਦਾ ਟਾਈਮ ਸੀ ਸ਼ਾਮ ਨੂੰ, ਤੇ ਕੁਛ ਆਉਂਦੇ ਆ ਗੈਂਗਸਟਰ ਜਿਹੜੇ ਬਾਈ ਸਿੱਧੂ ਮੂਸੇਵਾਲੇ ਦੇ ਗੋਲੀਆਂ ਮਾਰਦੇ ਆ। ਜਦੋਂ ਬਾਈ ਸਿੱਧੂ ਮੂਸੇਵਾਲਾ ਥਾਰ ਗੱਡੀ ਲੈ ਕੇ ਮੂਸੇ ਪਿੰਡ ਦੇ ਆ ਵਿੱਚੋਂ ਨਿਕਲਦਾ, ਉਸ ਤੋਂ ਬਾਅਦ ਆਪਣੀ ਮਾਸੀ ਦਾ ਪਤਾ ਲੈਣ ਜਾਂਦਾ। ਜਵਾਰਕੇ ਪਿੰਡ ਦੇ ਕੋਲ ਜਾ ਕੇ ਸਿੱਧੂ ਮੂਸੇਵਾਲੇ ਦੀ ਗੱਡੀ ਨੂੰ ਜਿਹੜਾ ਘੇਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ ਫਾਇਰਿੰਗ ਕਰ ਦਿੱਤੀ ਜਾਂਦੀ ਆ। ਤਾਂ ਸਿੱਧੂ ਮੂਸੇਵਾਲਾ ਉਨੱਤੀ ਮਈ ਨੂੰ ਸਾਨੂੰ ਹਮੇਸ਼ਾ ਲਈ ਜਿਹੜਾ ਅਲਵਿਦਾ ਕਹਿ ਗਿਆ ਸੀ, ਪਰ ਉਹਦੀਆਂ ਯਾਦਾਂ ਜਿਹੜੀਆਂ ਅੱਜ ਵੀ ਤਾਜ਼ਾ ਨੇ। ਤਾਂ ਇੱਧਰਲੇ ਪਾਸੇ ਜਿਹੜੀਆਂ ਸਾਰੀਆਂ ਸ਼ੌਪਾਂ ਨੇ। ਬਾਕੀ ਗੱਲ ਇਕੱਠ ਦੀ ਕਰੀਏ, ਇਕੱਠ ਬਹੁਤ ਆ। ਲੋਕ ਬੱਸਾਂ ਤੇ, ਵੈਨਾਂ ਤੇ, ਕਾਰਾਂ, ਗੱਡੀਆਂ, ਮੋਟਰਸਾਈਕਲਾਂ ਤੇ ਹੈ ਨਾ। ਤਾਂ ਦੂਰੋਂ ਦੂਰੋਂ ਜਿਹੜੇ ਲੋਕ ਆਇਆ। ਪਿਛਲੀ ਵਾਰੀ ਇੰਨਾ ਇਕੱਠ ਨਹੀਂ ਸੀ, ਪਰ ਇਸ ਵਾਰ ਜਿਹੜਾ ਰਿਕਾਰਡ ਟੁੱਟ ਗਿਆ ਬਾਈ ਇਕੱਠ ਵਾਲਾ। ਤਾਂ ਇਹ ਬਾਈ ਸਿੱਧੂ ਮੂਸੇਵਾਲੇ ਨੇ ਜਿਹੜਾ ਖੱਟਿਆ ਹੈ ਨਾ, ਕਹਿੰਦੇ ਦਿਲ ਦਾ ਬਹੁਤ ਸਾਫ਼ ਬੰਦਾ ਸੀ। ਜੇ ਕੋਈ ਹਵੇਲੀ ਵਿੱਚ ਆ ਜਾਂਦਾ ਤਾਂ ਸਿੱਧੂ ਮੂਸੇਵਾਲਾ ਨੂੰ ਖਾਲੀ ਨਹੀਂ ਮੋੜਦਾ ਸੀ। ਸ਼ਾਇਦ ਇਹ ਕਾਰਨ ਵੀ ਬਣਿਆ ਸਿੱਧੂ ਦੀ ਮੌਤ ਦਾ, ਕਿਉਂਕਿ ਬਾਈ ਜਦੋਂ ਸਿੱਧੂ ਮੂਸੇਵਾਲਾ ਘਰੋਂ ਨਿਕਲਦਾ ਤਾਂ ਸੌ ਸੌ ਬੰਦਾ ਫੋਟੋਆਂ ਖਿਚਾਉਣ ਲਈ ਹਵੇਲੀ ਦੇ ਬਾਹਰ ਖੜਿਆ ਹੁੰਦਾ ਸੀ। ਤੇ ਇੱਕ ਦਿਨ ਉਹਨਾਂ ਦੇ ਵਿੱਚੋਂ ਹੀ ਕਿਸੇ ਬੰਦੇ ਨੇ ਜਿਹੜੀ ਰੈਕੀ ਕਰਤੀ ਸਿੱਧੂ ਮੂਸੇਵਾਲੇ ਦੀ, ਕੇਕੜੇ ਨਾਮ ਦਾ ਬੰਦਾ ਸੀਗਾ, ਤਾਂ ਉਸਨੇ ਜਿਹੜੀ ਇਨਫੋਰਮੇਸ਼ਨ ਦਿੱਤੀ ਅੱਗੇ ਲਾਰੈਂਸ ਬਿਸ਼ਨੋਈ ਨੂੰ, ਗੋਲਡੀ ਬਰਾੜ ਨੂੰ, ਤਾਂ ਅੱਗੇ ਜਿਹੜਾ ਗੈਂਗਸਟਰਾਂ ਲਵੇ ਫੋਨ ਪਹੁੰਚਿਆ। ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿੱਛੇ ਜਿਹੜੀਆਂ ਗੱਡੀਆਂ ਲੱਗੀਆਂ। ਇਹ ਸਿੱਧੂ ਮੂਸੇਵਾਲੇ ਦਾ ਇੱਥੇ ਬੁੱਤ ਜਿਹੜਾ ਲਾਇਆ ਹੋਇਆ, ਪਹਿਲਾਂ ਵੀ ਲਾਇਆ ਹੋਇਆ ਸੀ, ਪਰ ਪਹਿਲਾਂ ਜਿਹੜਾ ਕੰਚ ਦੇ ਵਿੱਚ ਲੱਗਿਆ ਹੋਇਆ ਸੀ, ਆਲੇ ਦਾਲੇ ਕੰਚ ਸੀਗਾ, ਪਰ ਹੁਣ ਜਿਹੜੀ ਇਮਾਰਤ ਬਣਾ ਦਿੱਤੀ ਇੱਥੇ ਛੋਟੀ ਜੀ। ਤੇ ਉਧਰਲੇ ਪਾਸੇ ਟਾਹਲੀ ਹੈ ਨਾ, ਜਿਹੜਾ ਆਪਾਂ ਬੜੀਆਂ ਵੀਡੀਓ ਦੇ ਵਿੱਚ ਸਿੱਧੂ ਨੂੰ ਦੇਖਿਆ ਹੋਣਾ ਵੀ ਖੇਤ ਦੇ ਵਿੱਚ ਵਾਹੀ ਕਰਦਾ ਹੁੰਦਾ ਸੀ। ਤਾਂ ਇੱਧਰ ਜਿਹੜਾ ਸਿੱਧੂ ਮੂਸੇਵਾਲੇ ਦੀ ਬਰਸੀ ਮਨਾਈ ਜਾ ਰਹੀ ਆ।
ਸਮੁੱਚੀ ਟੀਮ ਸੀ, ਸਾਰੇ ਅੱਜ ਉੱਥੇ ਕਾਗਜ਼ ਭਰਾਉਣ ਤੇ ਲਈ ਸਾਰਿਆਂ ਨੇ ਸਾਨੂੰ ਮੈਸੇਜ ਭੇਜੇ ਆ ਔਰ ਸੰਸੋਗ ਸੰਦੇ ਭੇਜੇ ਆ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਾਡੇ ਕਿਸਾਨ ਸੈੱਲ ਦੇ ਚੇਅਰਮੈਨ ਸਰਦਾਰ ਕਿਰਨਜੀਤ ਸਿੰਘ ਜੀ ਸੰਧੂ ਮਿੱਠਾ ਜੀ, ਉਹ ਆ ਕੇ ਸ਼ਰਧਾ ਦੇ ਫੁੱਲ ਭੇਟ ਕਰਨ। ਸਰਦਾਰ ਕਿਰਨਜੀਤ ਸਿੰਘ ਜੀ ਸੰਧੂ ਮਿੱਠਾ ਜੀ।
ਅਜ਼ੀਜ਼ ਸ਼ੁਭਦੀਪ ਸਿੰਘ ਮੂਸੇਵਾਲੇ ਦੀ ਤੀਜੀ ਬਰਸੀ ਦੇ ਵਿੱਚ ਅਰਦਾਸ ਕਰਨ ਵਾਸਤੇ ਅੱਜ ਇੱਥੇ ਇਕੱਤਰ ਹੋਏ ਹਾਂ।
ਸ਼ੁਭਦੀਪ ਸਿੰਘ ਆਪਦੀ ਉਹ ਛੋਟੀ ਜਿਹੀ ਉਮਰ ਦੇ ਵਿੱਚ ਆਪਣੇ ਤੋਂ ਵਿਛੋੜਾ ਪਾ ਗਿਆ। ਇਹੋ ਜਿਹੇ ਹਾਲਾਤ 'ਚ ਗਿਆ ਕਿ ਅੱਜ ਤੱਕ ਜੋ ਲੋਕ ਉਸ ਦੇ ਜ਼ਿੰਮੇਵਾਰ ਸਨ, ਉਹਨਾਂ ਨੂੰ ਹਲੇ ਤੱਕ ਸਰਕਾਰ ਨੇ, ਮੈਂ ਕਹਿ ਸਕਦਾ ਕਿ ਨਾ।
ਜਿੰਨੇ ਵੀ ਲੋਕ ਸਿੱਧੂ ਮੂਸੇਵਾਲੇ ਦੀ ਬਰਸੀ ਤੇ ਆਇਆ ਤਾਂ ਉਹਨਾਂ ਲਈ ਜਿਹੜਾ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ। ਕਿਤੇ ਛਬੀਲਾਂ ਲੱਗ ਰਹੀਆਂ ਨੇ, ਕਿਤੇ ਜਿਹੜੇ ਆਪਾਂ ਕਹਿੰਦੇ ਖੂਨਦਾਨ ਕੈਂਪ ਲੱਗ ਰਹੇ ਨੇ, ਕਿਤੇ ਦਸਤਾਰਾਂ ਦੇ ਕੈਂਪ ਦਾ ਬਹੁਤ ਸਾਰਾ ਕੁਛ। ਬੜੇ ਲੋਕ ਜਿਹੜੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਸੀ। ਤੁਸੀਂ ਜਾਣਦੇ ਹੋ ਵੀ ਸਿੱਧੂ ਮੂਸੇਵਾਲੇ ਦਾ ਨਾਮ ਬਹੁਤ ਵੱਡਾ ਹੋ ਗਿਆ ਹੈ ਨਾ, ਤਾਂ ਗਾਣੇ ਹੀ ਬਹੁਤ ਚੱਲੇ ਸੀ, ਹਮੇਸ਼ਾ ਬਿਲਬੋਰਡ ਤੇ ਹੀ ਰਹਿੰਦਾ ਸੀ ਬਾਈ ਆਪਣਾ। ਤਾਂ ਇਹ ਸਿੱਧੂ ਮੂਸੇਵਾਲੇ ਬਾਈ ਦੀ ਜਿਹੜੀ ਗੱਡੀ ਖੜੀ ਹੈਗੀ, ਹੁਣ ਖੈਰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਇਹਦੇ ਵਿੱਚ ਬੈਠਦੇ ਨੇ, ਪਰ ਪਹਿਲਾਂ ਸਿੱਧੂ ਮੂਸੇਵਾਲਾ ਇਸ ਨੂੰ ਲੈ ਕੇ ਜਾਂਦਾ ਹੁੰਦਾ ਸੀ। ਬੀਬੀ ਪੈਂਟ ਮੋਹਾਲੀ ਦਾ ਇੱਕ ਗੀਤ ਵੀ ਆਇਆ ਸੀ ਤੇ ਬੜੇ ਲੋਕ ਇਹ ਵੀ ਕਹਿੰਦੇ ਸੀ ਵੀ ਸਿੱਧੂ ਬਚ ਜਾਂਦਾ ਜੇਕਰ ਇਹ ਗੱਡੀ ਲੈ ਕੇ ਜਾਂਦਾ, ਪਰ ਸਿੱਧੂ ਮੂਸੇਵਾਲੇ ਨੇ ਕਿਹਾ ਆਪਣੇ ਦੋਸਤਾਂ ਨੂੰ ਵੀ ਆਪਾਂ ਦਸ ਕੁ ਕਿਲੋਮੀਟਰ ਦੂਰ ਹੀ ਜਾਣਾ ਤੇ ਹੁਣ ਆ ਜਾਂਗੇ ਪੰਜ ਸੱਤ ਮਿੰਟਾਂ ਦੇ ਵਿੱਚ ਹੀ। ਤਾਂ ਕਰਕੇ ਬਾਈ ਜਿਹੜਾ ਗੱਡੀ ਦੂਜੀ ਲੈ ਗਿਆ ਸੀ ਥਾਰ, ਹੈ ਨਾ। ਤਾਂ ਇੱਕ ਵਾਰੀ ਜਿਹੜਾ ਕਹਿੰਦੇ ਇਹ ਗੱਡੀ ਜ਼ਰੂਰ ਚੱਕੀ ਸੀ ਬਾਈ ਸਿੱਧੂ ਮੂਸੇਵਾਲੇ ਨੇ। ਇਸ ਥਾਂ ਤੇ ਖੇਤ ਹੁੰਦਾ ਸੀ ਬਾਈ ਸਿੱਧੂ ਦਾ, ਦੂਜੇ ਪਾਸੇ ਜਿਹੜੀ ਬਾਈ ਸਿੱਧੂ ਦੀ ਹਵੇਲੀ ਆ, ਉੱਥੇ ਜਿਹੜੇ ਪੁਰਾਣੇ ਸਾਧਨ ਸਿੱਧੂ ਬਾਈ ਦੀ ਥਾਰ ਗੱਡੀ ਜਿਹਦੇ ਵਿੱਚ ਸਿੱਧੂ ਮੂਸੇਵਾਲਾ ਗਿਆ ਸੀ ਤੇ ਗੋਲੀਆਂ ਵੱਜੀਆਂ ਸੀ, ਬਾਕੀ ਟਰੈਕਟਰ ਉਨਾਹਠ ਗਿਆਰਾਂ ਉਹ ਵੀ ਜਿਹੜਾ ਤੁਸੀਂ ਚਲਾਉਂਦੇ ਵੇਖਿਆ ਹੋਣਾ ਸਿੱਧੂ ਨੂੰ, ਤੇ ਹੋਰ ਵੀ ਕਾਫੀ ਸਾਧਨ ਨੇ ਜਿਹੜੇ ਉਧਰਲੇ ਪਾਸੇ ਖੜੇ ਨੇ। ਤੇ ਆਜੋ ਆਪਾਂ ਇੱਥੇ ਥੋੜੀ ਜਿਹੀ ਝਲਕ ਮਾਰਦੇ, ਜਿੰਨੇ ਵੀ ਇੱਥੇ ਦੁਕਾਨਾਂ ਲੱਗੀਆਂ ਨੇਗੀਆਂ, ਤਾਂ ਬੜੀ ਦੂਰੋਂ ਜਿਹੜੇ ਲੋਕ ਪਹੁੰਚੇ ਹੋਏ ਆ ਤੇ ਕੋਈ ਰੁਮਾਲ ਖਰੀਦ ਰਿਹਾ, ਕੋਈ ਆਪਾਂ ਕਹਿੰਦੇ ਸ਼ਰਟ ਖਰੀਦ ਰਿਹਾ, ਕੋਈ ਛੱਲਾ ਖਰੀਦ ਰਿਹਾ ਨਾ। ਤਾਂ ਇੱਧਰ ਇਹ ਬਾਈ ਨੇ ਵੀ ਜਿਹੜੀ ਫੋਟੋ ਲਿੱਤੀ ਆ, ਤਾਂ ਬੜੇ ਲੋਕ ਆ ਜਿਹੜੇ ਜਿਹੜੇ ਸਿੱਧੂ ਨੂੰ ਮਤਲਬ ਪਿਆਰ ਕਰਦੇ ਆ, ਤਾਂ ਬੜੀ ਦੂਰੋਂ ਵੀ ਆਇਆ ਚੱਲ ਕੇ, ਕੋਈ ਸੱਤ ਸੌ ਕਿਲੋਮੀਟਰ, ਅੱਠ ਸੌ ਕਿਲੋਮੀਟਰ ਤੋਂ। ਜਦੋਂ ਬਾਈ ਸਿੱਧੂ ਮੂਸੇਵਾਲੇ ਦਾ ਸੰਸਕਾਰ ਹੋਇਆ ਸੀ, ਉਹ ਵੀ ਇਸੇ ਜਗ੍ਹਾ ਤੇ ਹੋਇਆ ਸੀਗਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ।